ਪੁਲਿਸ ਵਾਲੇ ਨੇ ਕੱਟਿਆ ਦੂਜੇ ਪੁਲਿਸ ਮੁਲਾਜ਼ਮ ਦਾ ਚਲਾਨ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ। ਇਹ ਵੀਡੀਓ ਵੇਖੋ। ਸਭ ਤੋਂ ਪਹਿਲਾਂ ਤਾਂ ਪੂਰੀ ਵੀਡੀਓ ਦੇ ਵਿੱਚ ਕੀ ਵੇਖ ਰਿਹਾ ਹੈ ਕਿ ਅ, ਪੁਲਿਸ ਮੁਲਾਜ਼ਮ ਖੜੇ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇੱਕ ਪੁਲਿਸ ਅਧਿਕਾਰੀ ਦੇ ਵੱਲੋਂ ਦੂਜੇ ਪੁਲਿਸ ਅਧਿਕਾਰੀ ਦਾ ਚਲਾਨ ਕੱਟਿਆ ਗਿਆ ਹੈ। ਹੁਣ ਇਹ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ, ਕਿਉਂਕਿ ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ ਤੇ ਸੁਣ ਰਹੇ ਹੋਵੋਗੇ, ਜਿਸ ਦੇ ਵਿੱਚ ਕਿ ਦੂਜਾ ਅਧਿਕਾਰੀ ਜਿਸ ਦਾ ਚਲਾਨ ਕੱਟਿਆ ਗਿਆ ਹੈ, ਉਹ ਗੁੱਸੇ ਦੇ ਵਿੱਚ ਹੈ ਤੇ ਦੂਸਰੇ ਪੁਲਿਸ ਮੁਲਾਜ਼ਮ ਨੂੰ ਅ, ਕੁਝ ਕਹਿ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਦੱਸਿਆ ਜਾ ਰਿਹਾ ਹੈ ਕਿ ਇਹ Jalandhar ਸ਼ਹਿਰ ਦਾ ਵੀਡੀਓ ਹੈ ਤੇ ਸਿਵਲ ਹਸਪਤਾਲ ਤੋਂ ਸ਼੍ਰੀ ਰਾਮ ਚੌਂਕ ਤੱਕ ਦੀ ਜਿਹੜੀ ਸੜਕ ਹੈ, ਉਸੇ ਦਾ ਹੀ ਇਹ ਵੀਡੀਓ ਦੱਸਿਆ ਜਾ ਰਿਹਾ, ਜਿਸ ਦੇ ਵਿੱਚ ਤੁਹਾਨੂੰ ਪੁਲਿਸ ਮੁਲਾਜ਼ਮ ਦਿਖ ਰਹੇ ਹੋਣਗੇ। ਘਟਨਾ ਜੇ- ਅ, ਜਿਹੜੀ ਹੈ ਉਹ ਰਾਹਗੀਰ ਦੇ ਵੱਲੋਂ ਰਿਕਾਰਡ ਕਰ ਲਈ ਗਈ ਹੈ ਆਪਣੇ ਕੈਮਰੇ ਦੇ ਵਿੱਚ।
ਜਾਣਾ ਬੁਲਾ ਦੇ। ਮੈਂ ਕਰਾਂ ਮੈਂ ਕਹਣਾ ਵੀ ਇਹ ਪੁਲਿਸ ਵਾਲੇ ਤੇ ਪੁਲਿਸ ਵਾਲਾ ਚੀਰਾ ਹੋਣ ਦਿਆ। ਲੈ, ਟਾਈਮ ਕਿਉਂ ਆਊਗਾ? ਪੁਲਿਸ ਵਾਲਾ ਪੁਲਿਸ ਵਾਲੇ ਨੂੰ ਦੇਖੋ, ਟਾਈਮ ਆਊਗਾ।